ਅੱਜ ਸਾਡਾ ਇੰਨਾ ਬੁਰਾ ਹਾਲ ਹੋਇਆ ਪਿਆ ਵਾ।
ਉਰੇ ਘਰ ਤਾਂ ਜਾ ਨਹੀਂ ਸਕਦੇ, ਚਾਹੇ ਡੁੱਬ ਜੀਏ ਚਾਹੇ ਕਿੱਦਾਂ ਵੀ ਹੈ, ਪਰ ਰਹਿਣਾ ਤਾਂ ਉਰੇ
ਹੁਣ ਜਿਵੇਂ ਸਿੰਗਲ ਤਰਪਾਲ ਤੁਹਾਨੂੰ ਵੀ ਪਤਾ ਜੀ, ਹੁਣ ਵੀ ਹਨੇਰੀ ਤਰਪਾਲ ਉੱਡੇਗੀ ਵੀ ਤੇ ਮੀਂਹ ਵੀ ਆਏਗਾ ਤੇ ਬਈ ਨੁਕਸਾਨ ਤਾਂ ਹੋਊਗਾ ਜੀ। ਬਈ ਘਰੋਂ ਵੀ ਫੋਨ ਆ ਰਹੇ ਨੇ ਵੀ ਤੁਸੀਂ ਉੱਥੇ ਸਹੀ ਸਲਾਮਤ ਹੋ ਜਾਂ ਕਿੱਦਾਂ, ਵੀ ਮੀਂਹ ਕਿੱਦਾਂ ਜੀ। ਪਰ ਹੁਣ ਘਰਦਿਆਂ ਨੂੰ ਵੀ ਬਈ ਦਿਲਾਸਾ ਦੇਣਾ ਹੀ ਪੈਣਾ ਜੀ ਵੀ ਹਾਂ ਸਹੀ ਆ।
ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਉਹਨਾਂ ਨੂੰ ਸਾਡਾ ਕੋਈ ਫਿਕਰ ਨਹੀਂ।
ਸਰਕਾਰਾਂ ਦਾ ਹੀ ਕੀਤਾ ਕਰਾਇਆ ਜੀ। ਜੇ ਸਰਕਾਰਾਂ ਸਾਡਾ ਹੱਕ ਸਹੀ ਦਿੰਦੀਆਂ ਤੇ ਅੱਜ ਇੱਥੇ ਇਹਦੇ ਨਾਮ ਦਾ।
ਅਸੀਂ ਇਸ ਦੇਸ਼ ਦੇ ਵਸ- ਬਾਸ਼ਿੰਦੇ ਹਾਂ, ਅਸੀਂ ਕੋਈ ਬਾਹਰ ਦੇ ਲੋਕ ਨਹੀਂ ਗੇ ਜਾਂ ਅਸੀਂ ਚੀਨ ਦੇ ਜਾਂ ਪਾਕਿਸਤਾਨ ਦੇ। ਸਾਡਾ ਇਹ ਵਤੀਰਾ ਨਾ ਕੀਤਾ।
ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ। ਖਨੌਰੀ ਤੇ shambhu border ਤੇ ਕਿਸਾਨ ਬੈਠੇ, ਤਕਰੀਬਨ ਅੱਧੀ ਰਾਤ ਦਾ ਵੇਲਾ ਔਰ ਰਾਤ ਨੂੰ ਕਿਉਂਕਿ ਮੌਸਮ ਵਿਭਾਗ ਨੇ ਅਲਰਟ ਵੀ ਜਾਰੀ ਕੀਤਾ ਹੋਇਆ ਤੇਜ਼ ਮੀਂਹ ਦਾ, ਹਨੇਰੀ ਦਾ, ਬਿਜਲੀ ਦਾ ਔਰ ਉਹਦੇ ਨਾਲ ਨਾਲ ਤੇਜ਼ ਹਵਾਵਾਂ ਦਾ ਅਲਰਟ ਜਾਰੀ ਕੀਤਾ। ਤਾਂ ਦੇਖ ਸਕਦੇ ਹੋ ਕਿ ਰਾਤ ਦਾ ਵੇਲਾ ਔਰ ਹਵਾਵਾਂ ਤੇਜ਼ ਸ਼ੁਰੂ ਹੋ ਗਈਆਂ, ਕਿਣਮਿਣ ਵੀ ਸ਼ੁਰੂ ਹੋ ਗਈ ਆ, ਬਿਜਲੀ ਗਰਜਦੀ ਹੋਈ ਵੀ ਨਜ਼ਰ ਆਉਂਦੀ ਹੈ ਵਾਰ-ਵਾਰ। ਦੇਖ ਸਕਦੇ ਹੋ ਤੁਸੀਂ ਅਸਮਾਨ ਦੇ ਵਿੱਚ ਬਿਜਲੀ ਗਰਜਦੀ ਹੋਈ ਨਜ਼ਰ ਆਉਂਦੀ ਹੈ, ਬੱਦਲ ਗੜਕ ਰਹੇ ਆ ਔਰ ਕਿਸਾਨ ਜਿਹੜਾ ਉਹ ਆਪਣੇ ਘਰ-ਬਾਰ ਛੱਡ ਕੇ ਆਇਆ ਹੋਇਆ। ਤਾਂ ਦੇਖ ਸਕਦੇ ਹੋ ਤਾਂ ਬਿਜਲੀ ਗਰਜਦੀ ਹੋਈ ਨਜ਼ਰ ਆਉਂਦੀ ਹੈ ਲਗਾਤਾਰ ਅਸਮਾਨ ਦੇ ਵਿੱਚ ਔਰ ਅਸਮਾਨ ਦੇ ਥੱਲੇ, ਖੁੱਲੀ ਛੱਤ ਦੇ ਥੱਲੇ, ਖੁੱਲੇ ਅਸਮਾਨ ਦੇ ਥੱਲੇ ਕਿਸਾਨ ਜੋ ਅੰਨਦਾਤਾ ਅੰਨਦਾਤਾ ਖੁੱਲੇ ਅਸਮਾਨ ਥੱਲੇ ਸੌਣ ਨੂੰ ਮਜਬੂਰ ਹੈ। ਤਾਂ ਵਾਰ-ਵਾਰ ਬਿਜਲੀ ਗੜਕ ਰਹੀ ਹੈ, ਬਿਜਲੀ ਗਰਜ ਰਹੀ ਹੈ ਔਰ ਇਧਰ ਕਿਸਾਨ ਨੇ ਤਾਂ ਮੀਂਹ ਵੀ ਕਿਣਮਿਣ ਸ਼ੁਰੂ ਹੋ ਚੁੱਕੀ ਹੈ, ਥੋੜੀ ਬਹੁਤੀ ਬੂੰਦਾਬਾਂਦੀ ਜਿਹੜੀ ਆ ਹੋ ਰਹੀ ਹੈ ਲਗਾਤਾਰ, ਪਰ ਕਿਸਾਨ ਜਿਹੜਾ ਉਹ ਸੜਕਾਂ ਦੇ ਉੱਪਰ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ, ਹਾਲਾਂਕਿ ਪ੍ਰਬੰਧ ਕਿਸਾਨਾਂ ਨੇ ਇਸ ਤਰੀਕੇ ਦੇ ਨਾਲ ਕੀਤਾ, ਪਰ ਦੇਖ ਸਕਦੇ ਹੋ ਮੌਸਮ ਵਿਭਾਗ ਨੇ ਵੀ ਅਲਰਟ ਜਾਰੀ ਕੀਤਾ, ਇੱਕ ਪਾਸੇ ਕੀ ਤੇਜ਼ ਮੀਂਹ ਦਾ ਔਰ ਹਨੇਰੀ ਦਾ, ਪਰ ਇਸ ਪਾਸੇ ਦੇਖ ਸਕਦੇ ਹੋ ਤੁਸੀਂ ਕਿ ਇਹ ਮੌਸਮ ਹੈ, ਇਹ ਮਾਹੌਲ ਹੈ। ਇੱਕ ਪਾਸੇ ਮੌਸਮ ਖਰਾਬ ਹੋਇਆ ਹੋਇਆ ਪਰ ਕਿਸਾਨ ਫਿਰ ਵੀ ਡਟ ਕੇ ਖੜਾ, ਕਿਉਂਕਿ ਤੇਜ਼ ਬਿਜਲੀ ਲਿਸ਼ਕਣੀ ਸ਼ੁਰੂ ਹੋ ਚੁੱਕੀ ਹੈ, ਤੇਜ਼ ਬਿਜਲੀ ਲਿਸ਼ਕ ਰਹੀ ਹੈ ਔਰ ਹਲਕੀ ਬੂੰਦਾਬਾਂਦੀ ਵੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਕਿਸਾਨ ਫਿਰ ਵੀ ਸੜਕਾਂ ਦੇ ਉੱਪਰ ਡਟਿਆ ਹੋਇਆ। ਕਿਸਾਨ ਕਹਿੰਦਾ ਕਿ ਅਸੀਂ ਆਪਣੀਆਂ ਮੰਗਾਂ ਮਨਵਾ ਕੇ ਜਾਣੀਆਂ ਸਰਕਾਰ ਦੇ ਕੋਲੋਂ, ਕਿਉਂਕਿ ਕੇਂਦਰ ਸਰਕਾਰ ਦੇ ਨਾਲ ਲਗਾਤਾਰ ਮੀਟਿੰਗਾਂ ਤੇ ਮੀਟਿੰਗਾਂ ਚੱਲ ਰਹੀਆਂ, ਲਗਾਤਾਰ ਮੀਟਿੰਗਾਂ ਦੇ ਦੌਰ ਚੱਲ ਰਹੇ ਆ, ਪਰ ਗੱਲ ਬਣਦੀ ਨਜ਼ਰ ਨਹੀਂ ਆਈ। ਤਾਂ ਇਸ ਤਰੀਕੇ ਦੇ ਨਾਲ ਦੇਖ ਸਕਦੇ ਹੋ ਤੁਸੀਂ ਕਿਸਾਨ ਕਿਸਾਨਾਂ ਨੇ ਆਪਣਾ ਇੰਤਜ਼ਾਮ ਜਿਹੜਾ ਕੀਤਾ, ਉੱਪਰ ਤਰਪਾਲਾਂ ਬੇਸ਼ੱਕ ਪਾ ਕੇ ਲੈਂਦੀਆਂ ਕਿਉਂਕਿ ਮੀਂਹ ਕਣੀ ਦਾ ਪਤਾ ਨਹੀਂ ਹੁੰਦਾ, ਕਿਉਂਕਿ ਹੁਣ ਜਿਸ ਤਰੀਕੇ ਨਾਲ ਬਿਜਲੀ ਗੱਜਦੀ ਹੋਈ, ਬਿਜਲੀ ਲਿਸ਼ਕਦੀ ਹੋਈ, ਬੱਦਲ ਗੱਜਦੇ ਹੋਏ ਨਜ਼ਰ ਆ ਰਹੇ ਆ, ਉਸ ਨੂੰ ਦੇਖਦਿਆਂ ਹੋਇਆਂ ਪ੍ਰਬੰਧ ਤਾਂ ਕਿਸਾਨਾਂ ਨੇ ਕੀਤੇ ਸੀ, ਪਰ ਹੁਣ ਜਿਸ ਤਰੀਕੇ ਦੇ ਨਾਲ ਤੇਜ਼ ਮੀਂਹ ਦਾ, ਬਿਜਲੀ ਦਾ, ਹਨੇਰੀ ਦਾ ਅਲਰਟ ਜਾਰੀ ਕੀਤਾ, ਉਸ ਨੂੰ ਦੇਖ ਕੇ ਵੀ ਕਿਸਾਨਾਂ ਨੇ ਹੋਰ ਤਿਆਰੀਆਂ ਜਿਹੜੀਆਂ ਨੇ ਉਹ ਸ਼ੁਰੂ ਕੀਤੀਆਂ ਹੋਈਆਂ ਨੇ। ਇੱਧਰ ਵੀ ਕਿਸਾਨ ਨੇ ਟਰਾਲੀਆਂ ਦੇ ਵਿੱਚ ਔਰ ਦੂਰ ਤੱਕ ਇਸੇ ਤਰੀਕੇ ਦੇ ਨਾਲ ਗੱਲ ਵੀ ਕਰਦੇ ਆ। ਮੁੰਡੇ ਨੌਜਵਾਨ ਨਿਕਲੇ ਬਾਹਰ ਟਰਾਲੀ ਚੋਂ, ਕੀ ਕਿਵੇਂ ਦੇਖਦੇ ਹੋ, ਕਿਣਮਿਣ ਵੀ ਥੋੜੀ ਬਹੁਤ ਸ਼ੁਰੂ ਹੋ ਗਈ ਆ, ਬਿਜਲੀ ਵੀ ਲਿਸ਼ਕ ਰਹੀ ਹੈ ਔਰ ਅੰਨਦਾਤਾ ਕਹਾਉਣ ਵਾਲਾ ਕਿਸਾਨ ਜਿਹੜਾ ਉਹ ਸੜਕਾਂ ਦੇ ਉੱਪਰ ਹੈ ਖੁੱਲੇ ਅਸਮਾਨ ਥੱਲੇ।
ਹਾਂਜੀ ਬਾਈ ਜੀ, ਇਹ ਸਰਕਾਰਾਂ ਦਾ ਹੀ ਕੀਤਾ ਕਰਾਇਆ ਜੀ।
ਜੇ ਸਰਕਾਰਾਂ ਸਾਡਾ ਹੱਕ ਸਹੀ ਦਿੰਦੀਆਂ ਤੇ ਅੱਜ ਇੱਥੇ ਇਹਦੇ ਨਾਮ ਦਾ ਤਾਂ ਅਸੀਂ ਆਪਣੇ ਘਰਾਂ 'ਚ ਆਰਾਮ ਨਾਲ ਸੁੱਤੇ ਹੁੰਦੇ, ਪਰ ਸਰਕਾਰਾਂ ਦੇ ਜੋ ਵੀ ਕਾਨੂੰਨ ਕੱਢੇ ਜੀ, ਉਹ ਬਹੁਤ ਗਲਤ ਕੱਢੇ। ਉਸ ਕਰਕੇ ਅਸੀਂ ਹੁਣ ਸੜਕਾਂ 'ਤੇ ਦੇਖੋ ਮੌਸਮ ਵੀ ਖਰਾਬ ਹੋ ਰਿਹਾ ਜੀ। ਸਾਨੂੰ ਹੁਣ ਆਪਣੀ ਚਿੰਤਾ ਜੀ, ਘਰੋਂ ਵੀ ਫੋਨ ਆ ਰਹੇ ਨੇ ਵੀ ਤੁਸੀਂ ਉੱਥੇ ਸਹੀ ਸਲਾਮਤ ਹੋ ਜਾਂ ਕਿੱਦਾਂ, ਵੀ ਮੀਂਹ ਕਿੱਦਾਂ ਜੀ।
ਕੀ ਕਹੋਗੇ ਬਈ?
ਇਹੀ ਕਹਿੰਦਾ ਵੀ ਘਰਦਿਆਂ ਦੇ ਵਾਰ-ਵਾਰ ਫੋਨ ਆਉਂਦੇ ਨੇ ਘਰੇ। ਸਾਡੇ ਜਿਹੜਾ ਪਿੰਡ ਹੈ ਨਾ ਪਟਿਆਲੇ ਜ਼ਿਲ੍ਹੇ ਤੋਂ ਅਸੀਂ, ਉੱਥੇ ਮੀਂਹ ਪਈ ਜਾਂਦਾ ਹਨਾ, ਘਰ ਦੇ ਵਾਰ-ਵਾਰ ਪੁੱਛੀ ਜਾਂਦੇ ਵੀ ਉੱਥੇ ਕਿੱਦਾਂ। ਅਸੀਂ ਕਿਹਾ ਵੀ ਡਬਲ ਤਰਪਾਲ ਪਾਈ ਹੋਈ ਉੱਪਰ, ਵੀ ਇਹ ਐਨ ਸਹੀ ਸਲਾਮਤ ਆ।
ਬਚਾਅ ਰਹੂਗਾ ਪੂਰਾ ਜਿੰਨਾ ਮਰਜ਼ੀ ਮੀਂਹ ਪਵੇ?
ਰਵੇ ਨਾ ਰਵੇ ਬਈ, ਘਰ ਤੇ ਜਾ ਨਹੀਂ ਸਕਦੇ ਉਰੇ, ਘਰ ਤਾਂ ਜਾ ਨਹੀਂ ਸਕਦੇ, ਚਾਹੇ ਡੁੱਬ ਜੀਏ ਚਾਹੇ ਕਿੱਦਾਂ ਵੀ ਆ, ਪਰ ਰਹਿਣਾ ਤਾਂ ਉਰੀ ਪਊਗਾ।
ਨਹੀਂ ਬਈ, ਬਈ ਔਖਾ ਹੈ ਜੀ ਹੁਣ ਹਨਾ, ਜਿਵੇਂ ਸਿੰਗਲ ਤਰਪਾਲ ਤੁਹਾਨੂੰ ਵੀ ਪਤਾ ਜੀ, ਹੁਣ ਵੀ ਹਨੇਰੀ ਆਏਗੀ ਤਰਪਾਲ ਉੱਡੇਗੀ ਵੀ ਤੇ ਮੀਂਹ ਵੀ ਆਏਗਾ ਤੇ ਬਈ ਨੁਕਸਾਨ ਤਾਂ ਹੋਊਗਾ ਜੀ। ਹੁਣ ਇਹ ਟਰਾਲੀ ਸਾਰੀ ਜਲਜੀਰੇ ਤੇ ਪਾਣੀ ਨਾਲ ਭਰੀ ਹੋਈ ਹੈ ਸੇਵਾ ਦੇ, ਹਾਂਜੀ, ਤੇ ਉਸ ਕਰਕੇ ਹੁਣ ਨੁਕਸਾਨ ਤਾਂ ਹੋਊਗਾ ਜੀ। ਪਰ ਹੁਣ ਘਰਦਿਆਂ ਨੂੰ ਵੀ ਬਈ ਦਿਲਾਸਾ ਦੇਣਾ ਹੀ ਪੈਣਾ ਜੀ ਵੀ ਹਾਂ ਸਹੀ ਆ, ਉਸ ਕਰਕੇ ਬਈ ਹਾਂਜੀ।
ਤਾਂ ਇਹ ਨੌਜਵਾਨ ਵੀਰ ਜਿਹੜੇ ਜੀਰੇ ਜਲ ਜੀਰੇ ਦੇ ਨਾਲ ਤੇ ਪਾਣੀ ਦੇ ਨਾਲ, ਪਾਣੀ ਦੀਆਂ ਬੋਤਲਾਂ ਨਾਲ ਭਰੀ ਹੋਈ ਟਰਾਲੀ। ਬਾਪੂ ਜੀ ਹੁਣੀ ਤੁਰੇ ਆਉਂਦੇ, ਗੱਲ ਕਰਦੇ ਆ। ਬਾਪੂ ਜੀ, ਕੀ ਹਾਲ ਹੈ? ਠੀਕ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਸਾਰੇ ਦੇਸ਼ ਨੂੰ ਅੰਨ ਖਵਾਉਣ ਵਾਲਾ ਕਿਸਾਨ, ਅੰਨ ਉਗਾਉਣ ਵਾਲਾ ਕਿਸਾਨ, ਇੰਨੀ ਬਿਜਲੀ ਲਿਸ਼ਕ ਰਹੀ ਆ, ਬੱਦਲ ਗਰਜ ਰਹੇ ਆ ਔਰ ਉਧਰੋਂ ਬੂੰਦਾਬਾਂਦੀ ਵੀ, ਮੀਂਹ ਵੀ ਪੈਣਾ ਸ਼ੁਰੂ ਹੋ ਗਿਆ, ਤੇ ਕਿਵੇਂ ਦੇਖਦੇ ਹੋ ਖੁੱਲੇ ਅਸਮਾਨ ਥੱਲੇ ਲਾਏ ਹੋਏ ਆ ਡੇਰੇ?
ਸਭ ਤੋਂ ਵੱਡੀ ਗੱਲ ਦੱਸ ਕੀ ਹੈ ਜੀ, ਅੱਜ ਇਹ ਜਿਹੜਾ ਤੁਸੀਂ ਤੁਹਾਡੀ ਜਿਹੜੀ ਗੱਲ ਦਾ ਜਵਾਬ ਹੈ ਵੀ ਜਿਵੇਂ ਬੂੰਦਾਬਾਂਦੀ ਦੇ ਥੱਲੇ ਵੀ ਅੱਜ ਕਿਸਾਨ ਇੱਥੇ ਸੜਕ ਤੇ ਸੌਂ ਰਿਹਾ, ਸਾਡੀਆਂ ਸਰਕਾਰਾਂ ਦੀ ਨਲਾਇਕੀ ਆ। ਜਿਹੜੀਆਂ ਸਾਡੀਆਂ ਸਰਕਾਰਾਂ ਨੇ ਉਹਨਾਂ ਨੂੰ ਸਾਡਾ ਕੋਈ ਫਿਕਰ ਨਹੀਂ। ਜਿਵੇਂ ਸਾਡੇ ਨੋ ਫੂਡ ਨੋ farmer ਹਾਂ ਕਿਹਾ, ਪਰ ਵੇਖੋ ਲੋਕ ਸਾਨੂੰ ਮੰਨਦੇ ਨੇ ਪਰ ਸਾਡੀਆਂ ਸਰਕਾਰਾਂ ਸਾਨੂੰ ਨਹੀਂ ਮੰਨਦੀਆਂ। ਉਹ ਅੱਜ ਆ ਤੁਸੀਂ ਮੌਸਮ ਵੇਖ ਲਓ, ਜਿਹਦੇ ਕਾਰਨ ਅੱਜ ਸਾਡਾ ਇੰਨਾ ਬੁਰਾ ਹਾਲ ਹੋਇਆ ਪਿਆ ਵਾ ਬਈ ਅੱਜ ਸਾਡੇ ਸਾਰੇ ਟਰਾਲੀਆਂ ਦੇ ਵਿੱਚ ਤੁਸੀਂ ਵੇਖ ਲਿਆ, ਟਰਾਲੀ ਟਰਾਲੀਆਂ ਦੇ ਵਿੱਚ ਲੋਕ ਸੁੱਤੇ ਪਏ ਨੇ। ਪਰ ਇਹ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਵੀ ਅਸੀਂ ਇਸ ਦੇਸ਼ ਦੇ ਵਸਿੰਦੇ ਹਾਂ, ਅਸੀਂ ਕੋਈ ਬਾਹਰ ਦੇ ਲੋਕ ਨਹੀਂ ਗੇ ਜਾਂ ਅਸੀਂ ਚੀਨ ਦੇ ਜਾਂ ਪਾਕਿਸਤਾਨ ਦੇ, ਸਾਡੇ ਨਾਲ ਇਹ ਵਤੀਰਾ ਨਾ ਕੀਤਾ ਜਾਵੇ।
ਠੀਕ ਹੈ, ਤਾਂ ਧੰਨਵਾਦ ਬਾਪੂ ਜੀ। ਤਾਂ ਦੇਖ ਸਕਦੇ ਹੋ ਤੁਸੀਂ ਇਹ ਮਾਹੌਲ ਹੈ ਰਾਤ ਦਾ ਔਰ ਉੱਪਰ ਅਸਮਾਨ ਦੇ ਬਿਜਲੀ ਗੱਜਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਤੁਸੀਂ ਅਸਮਾਨ ਦੇ ਵਿੱਚ ਵੀ, ਜਗਜੀਤ ਨੂੰ ਕਹੂੰਗਾ ਜਗਜੀਤ ਇੱਕ ਵਾਰ ਦਿਖਾਇਓ ਵੀ ਕਿ ਕਿੰਨੀ ਜ਼ਬਰਦਸਤ ਤਰੀਕੇ ਦੇ ਨਾਲ ਬਿਜਲੀ ਲਿਸ਼ਕਦੀ ਹੋਈ ਨਜ਼ਰ ਆ ਰਹੀ ਹੈ ਅਸਮਾਨ ਦੇ ਵਿੱਚ ਔਰ ਕਿਸਾਨ ਜਿਹੜਾ ਉਹ ਸੜਕ ਦੇ ਉੱਪਰ ਆ, ਅੰਨਦਾਤਾ ਜਿਹੜਾ ਉਹ ਸੜਕ ਦੇ ਉੱਪਰ ਆ। ਤਾਂ ਕਿਸਾਨ ਦੇਖ ਸਕਦੇ ਹੋ ਇਹ ਬਿਜਲੀ ਲਿਸ਼ਕ ਰਹੀ ਹੈ, ਪੂਰਾ ਜ਼ਬਰਦਸਤ ਤਰੀਕੇ ਦੇ ਨਾਲ ਬੱਦਲ ਗੱਜਦੇ ਹੋਏ ਨਜ਼ਰ ਆ ਰਹੇ ਆ, ਪਰ ਅੰਨਦਾਤਾ ਕਿਸਾਨ ਜਿਹੜਾ ਉਹ ਫਿਰ ਵੀ ਡਟਿਆ ਬੈਠਾ ਕਿ ਅਸੀਂ ਆਪਣੀਆਂ ਮੰਗਾਂ ਮਨਵਾ ਕੇ ਜਾਵਾਂਗੇ। ਮੀਂਹ ਵੀ ਪੈਣਾ ਸ਼ੁਰੂ ਹੋ ਗਿਆ shambhu border ਦੇ ਉੱਪਰ, ਤਾਂ ਪਰ ਕਿਸਾਨ ਫਿਰ ਵੀ ਡੇਰੇ ਲਾ ਕੇ shambhu border ਤੇ ਬੈਠਾ। ਕੈਮਰਾ ਪਰਸਨ ਜਗਜੀਤ ਦੇ ਨਾਲ Vikram Singh, pro Punjab T V, Shambhu border.